ਜਦੋਂ ਪੰਜਾਬ ਦੇ ਵਿੱਚ 2022 ਦੀ ਵਿਧਾਨ ਸਭਾ ਇਲੈਕਸ਼ਨ ਸੀ ਤਾਂ ਉਦੋਂ ਆਮ ਆਦਮੀ ਪਾਰਟੀ ਨੇ ਇਸ ਗੱਲ ਦਾ ਪੰਜਾਬੀਆਂ ਦੇ ਨਾਲ ਵਾਅਦਾ ਕੀਤਾ ਸੀ ਕਿ ਜੇ ਸਾਡੀ ਸਰਕਾਰ ਪੰਜਾਬ ਦੇ ਵਿੱਚ ਬਣਦੀ ਆ ਤਾਂ ਅਸੀਂ 1000 1100 ਰੁਪਏ ਬੀਬੀਆਂ ਨੂੰ ਦੇਵਾਂਗੇ। ਆਮ ਆਦਮੀ ਪਾਰਟੀ ਨੇ ਇਸ ਗੱਲ ਨੂੰ ਜ਼ੋਰ-ਸ਼ੋਰ ਦੇ ਨਾਲ ਉਭਾਰਿਆ ਕਿ ਅਸੀਂ ਬੀਬੀਆਂ ਨੂੰ ਮਹੀਨੇ ਦਾ 1000 ਰੁਪਈਆ ਪਾਵਾਂਗੇ ਤੇ ਆਮ ਆਦਮੀ ਪਾਰਟੀ ਦੇ ਇਸ ਵਾਅਦੇ ਨੂੰ ਵੱਡੀ ਤਵੱਜੋ ਵੀ ਮਿਲੀ, ਜਿਸ ਕਰਕੇ ਪੰਜਾਬੀਆਂ ਨੇ 92 ਸੀਟਾਂ ਆਮ ਆਦਮੀ ਪਾਰਟੀ ਨੂੰ ਦਿੱਤੀਆਂ। ਹਾਲਾਂਕਿ ਉਹ ਕੱਲਾ ਫੈਕਟਰ ਨਹੀਂ ਸੀ ਆਮ ਆਦਮੀ ਪਾਰਟੀ ਦਾ 1000 ਰੁਪਏ ਵਾਲਾ, ਹੋਰ ਵੀ ਫੈਕਟਰ ਸੀ, ਪਰ ਇੱਕ ਵੱਡੇ ਪੱਧਰ ਦੇ ਉੱਪਰ ਆਹ ਗੱਲ ਆਮ ਆਦਮੀ ਪਾਰਟੀ ਨੇ ਉਭਾਰੀ ਕਿ ਅਸੀਂ ਤਾਂ 1000 ਰੁਪਈਆ ਬੀਬੀਆਂ ਦੇ ਖਾਤਿਆਂ 'ਚ ਪਾਵਾਂਗੇ, ਇੱਕ ਵਾਰ ਸਾਡੀ ਸਰਕਾਰ ਬਣਾ ਦਿਓ। ਆਮ ਆਦਮੀ ਪਾਰਟੀ ਦੀ ਸਰਕਾਰ ਬਣਿਆ ਨੂੰ 3.5 ਸਾਲ ਹੋ ਗਏ ਪੰਜਾਬ ਦੇ ਵਿੱਚ। ਆਮ ਆਦਮੀ ਪਾਰਟੀ ਨੇ ਤਾਂ ਆਪਣਾ ਵਾਅਦਾ ਫਿਲਹਾਲ 3.5 ਸਾਲ ਦੇ ਵਿੱਚ ਪੂਰਾ ਨਹੀਂ ਕੀਤਾ, ਯਾਨੀ ਕਿ 1000 ਰੁਪਈਆ ਬੀਬੀਆਂ ਨੂੰ ਨਹੀਂ ਦਿੱਤਾ। ਹਰਿਆਣਾ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੀ, ਬੀਜੇਪੀ ਸਰਕਾਰ ਨੇ ਆਪਣਾ ਵਾਅਦਾ ਪੂਰਾ ਕੀਤਾ। ਉੱਥੋਂ ਦੇ ਸੀਐਮ ਨੇ ਨਾਇਬ ਸਿੰਘ ਸੈਣੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਜੇ ਸਾਡੀ ਸਰਕਾਰ ਦੁਬਾਰੇ ਫਿਰ ਰਿਪੀਟ ਕਰਦੀ ਆ ਤਾਂ ਨਾਇਬ ਸਿੰਘ ਸੈਣੀ ਤੇ ਬੀਜੇਪੀ ਪਾਰਟੀ ਨੇ ਕਿਹਾ ਸੀ ਕਿ ਅਸੀਂ 2100 ਰੁਪਈਆ ਪ੍ਰਤੀ ਮਹੀਨਾ ਬੀਬੀਆਂ ਦੇ ਖਾਤੇ 'ਚ ਪਾਵਾਂਗੇ। ਬੀਤੇ ਕੱਲ ਹਰਿਆਣਾ ਦੀ ਬੀਜੇਪੀ ਸਰਕਾਰ ਨੇ ਆਪਣੇ ਵਾਅਦੇ ਦੇ ਉੱਪਰ ਮੋਹਰ ਲਾਈ ਤੇ ਅਨਾਉਂਸ ਕਰਤੀ ਆਹ ਗੱਲ ਕਿ ਨਵੰਬਰ ਮਹੀਨੇ ਤੋਂ ਖਾਤਿਆਂ ਦੇ ਵਿੱਚ ਪੈਸੇ ਆਉਣ ਲੱਗ ਜਾਣਗੇ। ਜਿਨ੍ਹਾਂ ਬੀਬੀਆਂ ਭੈਣਾਂ ਦੀ ਉਮਰ 23 ਸਾਲ ਤੋਂ 60 ਸਾਲ ਦੇ ਵਿਚਕਾਰ ਹੈ, ਨਵੰਬਰ ਮਹੀਨੇ ਤੋਂ ਉਹਨਾਂ ਦੇ ਖਾਤਿਆਂ 'ਚ 2100 ਰੁਪਏ ਆ ਜਾਊਗਾ। ਦੀਨ ਦਿਆਲ ਉਪਾਧਿਆਈ ਜਿਹੜੀ ਸਕੀਮ ਸੀ, ਇਸ ਸਕੀਮ ਤਹਿਤ ਸਾਰਾ ਇਹ ਪੈਸਾ ਪਾਰਦਰਸ਼ੀ ਢੰਗ ਨਾਲ ਬੀਬੀਆਂ ਦੇ ਖਾਤਿਆਂ 'ਚ ਜਾਊਗਾ। ਬੀਜੇਪੀ ਸਰਕਾਰ ਨੇ ਕਿਹਾ ਕਿ ਅਸੀਂ ਤਾਂ ਵਾਅਦਾ ਕੀਤਾ ਸੀ ਕਿ 2100 ਰੁਪਈਆ ਪਾਵਾਂਗੇ ਅਸੀਂ ਭੈਣਾਂ ਦੇ ਖਾਤਿਆਂ 'ਚ, ਤੇ ਆਹ ਚੱਕੋ ਅਸੀਂ 2100 ਰੁਪਈਆ ਪਾਤਾ, ਆਪਣਾ ਜਿਹੜਾ ਵਾਅਦਾ ਇਹ ਵਾਅਦਾ ਅਸੀਂ ਪੂਰਾ ਕਰਤਾ। ਇਸ ਕੰਮ ਨੂੰ ਪਾਰਦਰਸ਼ੀ ਢੰਗ ਨਾਲ ਹੋਵੇ ਆਹ ਕੰਮ, ਇਸੇ ਲਈ ਨਾਇਬ ਸਿੰਘ ਸੈਣੀ ਹਰਿਆਣਾ ਦੇ ਸੀਐਮ, ਉਹਨਾਂ ਨੇ ਟੋਲ ਫ੍ਰੀ ਨੰਬਰ ਵੀ ਜਾਰੀ ਕੀਤੇ ਨੇ ਕਿ ਸਾਰੀ ਜਿਹੜੀ ਇਨਕੁਆਰੀ ਆ ਉਹ ਤੁਸੀਂ ਇਸ ਨੰਬਰ ਤੋਂ ਫੋਨ ਕਰਕੇ ਲੈ ਸਕਦੇ ਹੋ, ਸਾਰੀ ਜਿਹੜੀ ਪੁੱਛ ਪੜਤਾਲ ਹੈ। ਯਾਨੀ ਕਿ ਦੇਖੋ ਹਲੇ ਕਿੰਨਾ ਕੁ ਟਾਈਮ ਹੋਇਆ, ਮਹੀਨੇ ਹੋਏ ਨੇ ਬੀਜੇਪੀ ਸਰਕਾਰ ਬਣੀ ਨੂੰ, ਪਰ ਬੀਜੇਪੀ ਸਰਕਾਰ ਨੇ ਜਿਹੜਾ ਆਪਣਾ ਵਾਅਦਾ ਸੀ ਉਹ ਵਾਅਦਾ ਪੂਰਾ ਕਰਤਾ। ਤੇ ਬੀਜੇਪੀ ਸਰਕਾਰ ਦੀ ਆਹ ਵੀ ਇੱਕ ਨਾਲੋਂ ਨਾਲ ਗੱਲ ਰਹੀ, ਉਹ ਬੀਜੇਪੀ ਸਰਕਾਰ ਨੇ ਕਹੀ ਕਿ 217 ਵਾਅਦੇ ਕੀਤੇ ਸੀ ਅਸੀਂ ਹਰਿਆਣਾ ਦੇ ਲੋਕਾਂ ਦੇ ਨਾਲ, 217 ਵਾਅਦੇ ਕੀਤੇ ਸੀ। 217 ਵਾਅਦਿਆਂ ਦੇ ਵਿੱਚੋਂ ਸਾਡਾ 42ਵਾਂ ਪ੍ਰੋਮਿਸ ਹੈ ਜਿਹੜਾ ਬੀਬੀਆਂ ਨੂੰ 2100 ਰੁਪਈਆ ਪਾ ਕੇ ਅਸੀਂ ਮਹੀਨੇ ਦਾ ਦੇਣ ਜਾ ਰਹੇ ਹਾਂ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਕਹਿੰਦੀ ਆ ਕਿ ਸਮਾਂ ਆ ਜਾਣ ਦਿਓ, ਨੇੜੇ ਆ ਜਾਣ ਦਿਓ ਸਮਾਂ, ਅਸੀਂ ਵੀ ਦਵਾਂਗੇ ਤੁਹਾਨੂੰ। 1000 ਰੁਪਏ ਦਾ ਵਾਅਦਾ ਕੀਤਾ ਗਿਆ, 1000 ਛੱਡੋ, ਤੁਹਾਡੇ ਖਾਤਿਆਂ 'ਚ, ਬੀਬੀਆਂ ਦੇ ਖਾਤਿਆਂ 'ਚ ਅਸੀਂ 1100-1100 ਰੁਪਈਆ ਪਾਵਾਂਗੇ।
ਜੇਕਰ ਬੀਜੇਪੀ ਸਰਕਾਰ ਨੇ ਆਪਣਾ ਵਾਅਦਾ ਪੂਰਾ ਕੀਤਾ ਤਾਂ ਚੰਗੀ ਗੱਲ ਹੈ, ਜਿਹੜਾ ਪ੍ਰੋਮਿਸ ਲੋਕਾਂ ਨਾਲ ਕੀਤਾ ਸੀ। ਹਾਲਾਂਕਿ ਜਿਹੜਾ ਫ੍ਰੀ ਵੀਜ਼ ਹੈ ਇਹ, ਜਿਹਨੂੰ ਆਪਾਂ ਕਿਹਾ ਜਾਂਦਾ ਕਿ ਮੁਫਤ ਦੀਆਂ ਰੋੜੀਆਂ ਨੇ, ਲੋਕਾਂ ਨੂੰ ਦਿੱਤੀਆਂ ਜਾਂਦੀਆਂ ਨੇ ਕਿ ਰਿਸ਼ਵਤ ਟਾਈਪ ਰੂਪ ਦੇ ਵਿੱਚ ਕਿ ਸਾਡੀ ਪਾਰਟੀ ਨੂੰ ਵੋਟ ਪਾ ਦਿਓ, ਸਾਨੂੰ ਸੱਤਾ ਦੇ ਵਿੱਚ ਲੈ ਆਓ, ਜੇ ਅਸੀਂ ਪਾਵਰ ਦੇ ਵਿੱਚ ਆ ਗਏ ਅਸੀਂ ਤੁਹਾਨੂੰ ਖੰਡ ਦੇਵਾਂਗੇ, ਚਾਹ ਦੇਵਾਂਗੇ, ਚੀਨੀ, ਚੌਲ, ਆਟਾ, ਕਣਕ, ਦਾਲ, ਰੋੜੀਆਂ, ਸਾਰਾ ਕੁਝ ਤੁਹਾਨੂੰ ਘਰੇ ਬੈਠੇ ਅਸੀਂ ਦੇਵਾਂਗੇ। ਸੋ ਹਰਿਆਣਾ ਦੀ ਸਰਕਾਰ ਨੇ 2100 ਰੁਪਿਆ ਅਨਾਉਂਸ ਕਰਤਾ। ਆਮ ਆਦਮੀ ਪਾਰਟੀ ਫਿਲਹਾਲ ਇਸ ਮਾਮਲੇ ਤੇ ਪਛੜ ਗਈ ਆ। ਦਿੱਲੀ ਦੇ ਵਿੱਚ ਜਿਵੇਂ ਰੇਖਾ ਗੁਪਤਾ ਹੁਣ ਸੀਐਮ ਨੇ ਦਿੱਲੀ ਦੇ ਬੀਜੇਪੀ ਦੇ, ਉਹਨਾਂ ਨੇ ਵੀ ਅਨਾਉਂਸ ਕੀਤਾ ਹੋਇਆ ਸੀ ਕਿ ਅਸੀਂ ਵੀ ਪੈਸੇ ਦੇਵਾਂਗੇ ਬੀਬੀਆਂ ਨੂੰ। ਫਿਲਹਾਲ ਦਿੱਲੀ 'ਚ ਇਹ ਸਰਵਿਸ ਸ਼ੁਰੂ ਨਹੀਂ ਹੋਈ, ਪਰ ਆਮ ਆਦਮੀ ਪਾਰਟੀ ਪੰਜਾਬ ਦੀ ਤੇ ਦਿੱਲੀ ਦੀ ਉਹ ਘੇਰ ਲੈਂਦੀ ਹੈ ਰੇਖਾ ਗੁਪਤਾ ਜਿਹੜੇ ਸੀਐਮ ਨੇ ਦਿੱਲੀ ਦੇ, ਕਿ ਤੁਸੀਂ ਤਾਂ ਵਾਅਦਾ ਕੀਤਾ ਸੀ ਕਿ ਤੁਹਾਨੂੰ ਅਸੀਂ ਦਵਾਂਗੇ ਪੈਸੇ, ਬੀਬੀਆਂ ਦੇ ਖਾਤੇ 'ਚ ਪਾਵਾਂਗੇ, ਤੁਸੀਂ ਤਾਂ ਪਾਏ ਨਹੀਂ। ਤੇ ਬੀਤੇ ਕੱਲ੍ਹ ਪੰਜਾਬ ਦੀ ਜਿਹੜੀ ਭਾਜਪਾ ਦੀ ਇਕਾਈ ਹੈ, ਇਹਨਾਂ ਨੇ ਆਮ ਆਦਮੀ ਪਾਰਟੀ ਪੰਜਾਬ ਵਾਲੀ ਘੇਰ ਲਈ ਕਿ ਤੁਸੀਂ ਤਾਂ ਭਾਈ ਕਹਿੰਦੇ ਸੀ ਅਸੀਂ ਦਵਾਂਗੇ ਤੁਹਾਨੂੰ 1000 ਰੁਪਏ ਬੀਬੀਆਂ ਨੂੰ ਪਾਵਾਂਗੇ, ਕਹਿੰਦੇ ਸੀ 1000 ਛੱਡੋ 1100 ਪਾਵਾਂਗੇ, ਤੁਸੀਂ ਪਾਇਆ ਨਹੀਂ। ਅਸੀਂ ਹਰਿਆਣੇ 'ਚ ਵਾਅਦਾ ਕੀਤਾ ਸੀ, ਅਸੀਂ ਆਪਣਾ ਜਿਹੜਾ ਵਾਅਦਾ, ਇਹ ਵਾਅਦਾ ਪੂਰਾ ਕਰਤਾ। ਸੋ ਦੋਸਤੋ, ਇਹ ਲੇਟੈਸਟ ਇਨਫੋਰਮੇਸ਼ਨ ਸੀ। ਕੱਲ੍ਹ ਜਿਹੜੀ ਆਪਣੀ ਸਕੀਮ ਸੀ ਉਹ ਸਰਵਿਸ ਲਾਂਚ ਵੀ ਕੀਤੀ, ਦੀਨ ਦਿਆਲ ਉਪਾਧਿਆਈ ਇੱਕ ਐਪ ਵੀ ਲਾਂਚ ਕੀਤੀ ਆ ਹਰਿਆਣਾ ਸਰਕਾਰ ਨੇ ਕਿ ਤੁਸੀਂ ਸਾਰੀ ਜਾਣਕਾਰੀ ਜਿਹੜੀ ਹੈ ਉਹ ਇਸ ਐਪ ਤੋਂ ਲੈ ਸਕਦੇ ਹੋ। ਸੋ ਨਵੰਬਰ ਤੋਂ ਕਹਿਣਾ ਹਰਿਆਣਾ ਸਰਕਾਰ ਦਾ ਕਿ ਨਵੰਬਰ ਮਹੀਨੇ ਤੋਂ, ਇਸੇ ਨਵੰਬਰ ਮਹੀਨੇ ਤੋਂ 2100 ਰੁਪਈਆ ਬੀਬੀਆਂ ਦੇ ਖਾਤਿਆਂ 'ਚ ਆ ਜਾਊਗਾ।